ਪਹਿਲਾਂ ਅਸੀਂ ਮੈਂ ਸੰਗਰੂਰ ਤੋਂ ਜੀ, ਜ਼ਿਲ੍ਹਾ ਤੇ ਪਿੰਡ ਦੁੱਗਾ।
ਕਿੱਥੋਂ ਕਿੱਥੋਂ ਤੁਸੀਂ ਆਏ?
ਖੰਨੇ ਤੋਂ ਜੀ, ਜ਼ਿਲ੍ਹਾ ਲੁਧਿਆਣਾ।
ਲੁਧਰਾ ਜੀ, ਡਿਸਟ੍ਰਿਕਟ।
ਮੈਂ ਸਤਿਗੁਰ ਸਿੰਘ, ਮੇਰੇ ਨਾਲ ਬੈਠੇ ਨੇ ਸਾਥੀ ਕੁਲਵੰਤ ਸਿੰਘ, ਉਸ ਤੋਂ ਅੱਗੇ ਗੁਰਵਿੰਦਰ ਸਿੰਘ ਤੇ ਇੱਧਰ ਨਵਜੋਤ ਸਿੰਘ।
ਕੀ ਮਾਮਲਾ ਜੀ?
ਅਸੀਂ ਅਕਾਲ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹਾਂ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿਭਾਗ ਦੇ ਸੈਕਿੰਡ ਈਅਰ ਦੇ ਸਟੂਡੈਂਟ ਹਾਂ। ਜਦ ਅਸੀਂ ਇੱਥੇ ਐਡਮਿਸ਼ਨ ਲਈ ਸੀ, ਦਾਖਲਾ ਲਿਆ ਸੀ, ਤਾਂ ਸਾਡੇ ਨਾਲ ਇਕਰਾਰ ਕੀਤਾ ਗਿਆ ਸੀ ਕਿ ਤੁਹਾਨੂੰ ਪਹਿਲੇ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਦੂਸਰੇ ਸਾਲ ਦਸਮ ਗ੍ਰੰਥ ਦੀ ਸੰਥਿਆ ਕਰਵਾਈ ਜਾਵੇਗੀ। ਸਾਡਾ ਪਹਿਲਾ ਸਾਲ ਕੰਪਲੀਟ ਹੋ ਚੁੱਕਿਆ ਹੈ, ਅਸੀਂ ਹੁਣ ਦੂਸਰੇ ਬੈ ਸਟੂ ਈਅਰ ਦੇ ਵਿਦਿਆਰਥੀ ਹਾਂਗੇ। ਇਸ ਦੇ ਨਾਲ ਇਹ ਵੀ ਸਾਡਾ ਫੋਰਥ ਸਮੈਸਟਰ ਕੰਪਲੀਟ ਹੋਣ ਵਾਲਾ ਹੈ, ਪਰ ਸਾਨੂੰ ਦਸਮ ਗ੍ਰੰਥ ਦੀ ਕੋਈ ਸੰਥਿਆ ਨਹੀਂ ਕਰਵਾਈ ਗਈ। ਇਹ ਕਿਉਂ ਨਹੀਂ ਕਰਵਾਈ ਗਈ? ਕਿਉਂਕਿ ਸਾਨੂੰ ਲੱਗਦਾ ਹੈ ਕਿ ਕਿਸੇ ਸਾਜ਼ਿਸ਼ ਜਾਂ ਤਾਕਤ ਦੇ ਅਧੀਨ ਇਹ ਦਸਮ ਗ੍ਰੰਥ ਸਾਹਿਬ ਸਾਡੇ ਸਿਲੇਬਸ ਦਾ ਪਾਰਟ ਨਹੀਂ ਰਹਿਣ ਦਿੱਤਾ ਗਿਆ, ਇਹ ਚੈਪਟਰ ਹੀ ਕਲੋਜ਼ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਜਦ ਅਸੀਂ ਵਾਰ-ਵਾਰ H O D sir professor Tarsem Singh ਨੂੰ ਬੇਨਤੀ ਕੀਤੀ, ਤਾਂ ਵਾਰ-ਵਾਰ ਬੇਨਤੀਆਂ ਕਰਨ 'ਤੇ ਇੱਕ ਸਟੇਜ ਅਜਿਹੀ ਆ ਗਈ ਕਿ ਉਹਨਾਂ ਨੇ ਸਾਡੇ 'ਤੇ ਕੁੜੀਆਂ ਨਾਲ ਯੂਨੀਵਰਸਿਟੀ ਕੈਂਪਸ ਦੇ ਵਿੱਚ ਖੜ੍ਹ ਕੇ ਗੱਲਾਂ ਕਰਨ ਦਾ ਇਲਜ਼ਾਮ ਝੂਠਾ ਲਗਾ ਦਿੱਤਾ। ਇਸ ਸੰਬੰਧੀ ਅਤੇ ਨਾਲੇ ਇਹ ਵੀ ਕਹਿ ਦਿੱਤਾ ਕਿ ਤੁਸੀਂ ਨੇ ਹੁਣ ਬੱਸਾਂ ਦੇ ਵਿੱਚ ਨਹੀਂ ਆਉਣਾ, ਤੁਰ ਕੇ ਆਉਣਾ ਹੈ ਯੂਨੀਵਰਸਿਟੀ ਅਤੇ ਤੁਰ ਕੇ ਜਾਣਾ ਹੈ। ਤੇਜ਼ ਧੁੱਪ ਦੇ ਕਾਰਨ ਅਸੀਂ ਨਹੀਂ ਗਏ। ਜਦੋਂ ਅਸੀਂ ਇਸ ਸੰਬੰਧੀ ਵਾਈਸ ਚਾਂਸਲਰ ਗੁਰਮੇਲ ਸਿੰਘ ਜੀ ਨਾਲ ਗੱਲਬਾਤ ਗੱਲਬਾਤ ਕਰੀ, ਤਾਂ ਉਹਨਾਂ ਨੇ ਹੋਸਟਲ ਦੇ ਵਿੱਚ ਆ ਕੇ, ਜਿੱਥੇ ਅਸੀਂ ਨਿਤਨੇਮ ਕਰਦੇ ਹਾਂ, ਉਸ ਕਮਰੇ ਦੇ ਵਿੱਚ ਆ ਕੇ ਆਪਣੀ ਪੱਗ ਉਤਾਰ ਦਿੱਤੀ ਅਤੇ ਆਖਿਆ ਕਿ ਤੁਹਾਡੇ 'ਤੇ ਲੱਗੇ ਹੋਏ ਸਾਰੇ ਦੋਸ਼ ਝੂਠੇ ਨੇ, ਹੁਣ ਤੁਹਾਡੇ ਤੋਂ ਜਿਹੜੀਆਂ ਵੀ ਪਾਬੰਦੀਆਂ ਨੇ ਉਹ ਪਾਬੰਦੀਆਂ ਹਟਾ ਦਿੱਤੀਆਂ ਨੇਗੀਆਂ।
ਇੱਕ ਤਰ੍ਹਾਂ ਸਾਨੂੰ ਫ੍ਰੀ ਕਰ ਦਿੱਤਾ ਗਿਆ। ਫ੍ਰੀ ਕਰਨ ਤੋਂ ਬਾਅਦ ਸਾਨੂੰ ਸੋਮਵਾਰ ਨੂੰ ਅਸੀਂ ਬੱਸਾਂ ਦੇ ਵਿੱਚ ਗਏ। ਬੱਸਾਂ ਦੇ ਵਿੱਚ ਜਾ ਕੇ ਸਾਨੂੰ ਐਚ ਓ ਡੀ ਵੱਲੋਂ ਫਿਰ ਫੋਰਸ ਕੀਤਾ ਗਿਆ ਕਿ ਤੁਸੀਂ ਵਾਈਸ ਚਾਂਸਲਰ ਤੋਂ ਮਾਫੀ ਮੰਗੋ, ਤੁਸੀਂ ਉਹਨਾਂ ਦੀ ਪੱਗ ਉਤਾਰੀ ਹੈ। ਜਦ ਕਿ ਇਹ ਮਾਮਲਾ ਵਾਈਸ ਚਾਂਸਲਰ ਦੀ ਪੱਗ ਜੀ ਦਾ ਪੱਗ ਦਾ ਮਾਮਲਾ, ਉਹਨਾਂ ਨੇ ਖੁਦ ਉਤਾਰੀ ਸੀ ਆਪਣੀ ਪੱਗ ਆਪਣੇ ਹੱਥਾਂ ਦੇ ਨਾਲ। ਫਿਰ ਅਸੀਂ ਨੇ ਕਿਹਾ ਕਿ ਅਸੀਂ ਨਿਰਦੋਸ਼ ਹਾਂ, ਅਸੀਂ ਮਾਫੀ ਕਿਸ ਗੱਲ ਦੀ ਮੰਗੀਏ? ਤਾਂ ਉਹਨਾਂ ਨੇ ਸਾਡੇ 'ਤੇ ਦਬਾਅ ਪਾਇਆ, ਇੰਨਾ ਦਬਾਅ ਪਾਇਆ ਕਿ ਸਾਨੂੰ ਯੂਨੀਵਰਸਿਟੀ ਛੱਡਣ ਲਈ ਮਜਬੂਰ ਕਰ ਦਿੱਤਾ। ਹੁਣ ਅਸੀਂ ਯੂਨੀਵਰਸਿਟੀ ਛੱਡ ਚੁੱਕੇ ਹਾਂ ਅਤੇ ਉਸ ਦੇ ਵਿੱਚ ਜਿਹੜੇ ਸਾਡੇ ਇੱਕ ਪਰਸਨਲੀ ਰੂਮ ਸੀ, ਉਹਨਾਂ ਦੇ ਵਿੱਚ ਕੱਪੜੇ ਪਏ ਨੇ। ਅਸੀਂ ਆਪਣਾ ਜਿੰਦਾ ਲਗਾ ਕੇ ਆਏ ਸੀ, ਤਾਲਾ ਲਗਾ ਕੇ ਆਏ ਸੀ ਕਿ ਕੱਪੜੇ ਚੱਕ ਕੇ ਲੈ ਜਾਂਗੇ ਅਤੇ ਇਹਨਾਂ ਨੂੰ ਚਾਬੀਆਂ ਦੇ ਜਾਂਗੇ।
ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਕੀ ਹੋ?
ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਭਵਿੱਖ ਹੈ ਜਿਹੜਾ ਉਹ ਧੁੰਦਲੇ ਦੇ ਵਿੱਚ ਹੈ, ਧੁੰਦਲਾ ਗਾ। ਜੇ ਅਸੀਂ ਯੂਨੀਵਰਸਿਟੀ ਜਾਂਦੇ ਹਾਂ ਤਾਂ ਸਾਡੇ 'ਤੇ ਹੋਰ ਬਲੇਮ ਲਗਾਏ ਜਾਣਗੇ ਝੂਠੇ।
ਨਹੀਂ, ਹੁਣ ਤੁਹਾਨੂੰ ਕੱਢ ਦਿੱਤਾ ਯੂਨੀਵਰਸਿਟੀ ਨੇ, ਕੀ ਕੀਤਾ ਹੈ?
ਯੂਨੀਵਰਸਿਟੀ ਛੱਡਣ ਲਈ ਮਜਬੂਰ ਕਰ ਦਿੱਤਾ ਟੌਰਚਰ ਕਰ ਕਰਕੇ।
ਮੰਗ ਕੀ ਹੈ ਤੁਹਾਡੀ? ਮੰਗ ਕੀ ਚਾਹੁੰਦੇ ਹੋ?
ਮੰਗ ਕੀ ਹੈ ਕਿ ਪਹਿਲੀ ਮੰਗ ਸਾਡੇ ਦਸਮ ਗ੍ਰੰਥ ਸਾਹਿਬ ਦੀ ਸਟੱਡੀ ਕਰਵਾਈ ਜਾਵੇ ਅਤੇ ਸਾਨੂੰ ਪੇਪਰਾਂ ਦੇ ਵਿੱਚ ਸਾਰੀਆਂ ਜਿਹੜੀਆਂ ਪਾਬੰਦੀਆਂ ਨੇ ਉਹਨਾਂ ਤੋਂ ਬਹਾਲ ਕੀਤਾ ਜਾਵੇ।
ਨਹੀਂ, ਹੁਣ ਹੁਣ ਤੁਸੀਂ ਹੁਣ ਤੁਸੀਂ ਉੱਥੇ ਜਾਂਦੇ ਹੋ ਯੂਨੀਵਰਸਿਟੀ?
ਹਾਂਜੀ, ਅਸੀਂ ਯੂਨੀਵਰਸਿਟੀ ਜਾਣਾ ਚਾਹਾਂਗੇ। ਕੱਲ੍ਹ ਨੂੰ ਅਸੀਂ ਯੂਨੀਵਰਸਿਟੀ ਜਾਵਾਂਗੇ। ਜਿਹੜੇ ਵੀ ਕਾਰਵਾਈ ਕਰਨਗੇ, ਜਿਹੜੇ ਵੀ ਬਲੇਮ ਸਾਡੇ 'ਤੇ ਲੱਗਣਗੇ, ਉਹਨਾਂ ਦੇ ਉਹ ਆਪ ਦੋਸ਼ੀ ਨੇ।
ਤੇ ਪੇਪਰ ਕਿਹੜੀ ਕਲਾਸ ਦੇ ਹੁਣ ਸਟਾਰਟ ਹੈ?
ਪੰਦਰਾਂ ਵੀਹ ਮਈ ਤੋਂ ਸਟਾਰਟ ਨੇ ਪੇਪਰ ਜੀ, B A second year fourth semester ਦੇ, ਯਾਨੀ ਕਿ ਇਹ ਸਮੈਸਟਰ ਇਹ ਸਾਲ ਕੰਪਲੀਟ ਹੋਣ ਵਾਲਾ ਹੈ।
fourth
ਨਹੀਂ, ਹੁਣ ਤੁਸੀਂ ਦੇਣਾ ਚਾਹੁੰਦੇ ਹੋ?
ਹਾਂਜੀ, ਪੇਪਰ ਦੇਣਾ ਚਾਹੁੰਦੇ ਹਾਂ ਅਸੀਂ।
ਹਾਂਜੀ ਹਾਂਜੀ, ਪੇਪਰ ਦੇਣੇ ਆ ਅਸੀਂ।
ਪੇਪਰ ਦੇਣਾ ਚਾਹੁੰਦੇ ਵੀ ਸਾਡਾ ਭਵਿੱਖ ਨਾ ਖਰਾਬ ਹੋਵੇ ਜੀ। ਉਹ
ਨਹੀਂ, ਜਿਹੜੀ ਤੁਸੀਂ ਕਹਿੰਦੇ ਸੰਧਿਆ ਨਹੀਂ ਕਰਵਾਈ ਗਈ ਫਿਰ ਉਹਦਾ?
ਉਹ ਅਸੀਂ ਸੰਥਿਆ ਕਰਨੀ ਚਾਹੁੰਦੇ ਹਾਂ ਜੀ।
ਥਰਡ ਈਅਰ ਵੀ ਪਿਆ ਹਜੇ ਵੀ, ਜੇ ਉਹ 'ਚ ਵੀ ਉਹ 'ਚ ਵੀ ਕੱਢਤਾ ਨਾ, ਸਾਰੇ ਕਿਤੋਂ ਹੀ ਕੱਢਤਾ ਜੀ ਦਸਮ ਗ੍ਰੰਥ ਵੀ।
ਸੰਥਿਆ ਕਰਨੀ ਚਾਹੁੰਦੇ ਹਾਂ ਅਸੀਂ।
ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।